NAAZ Punjabi T V ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਦਇਆਨੰਦ ਮੈਡੀਕਲ ਕਾਲਜ ਅਤੇ ਹਸਪਤਾਲ ਵਿੱਚ ਅੱਜ ਆਧੁਨਿਕ O A R M ਅਤੇ ਨਿਊਰੋ ਨੈਵੀਗੇਸ਼ਨ ਸਿਸਟਮਾਂ ਦਾ ਉਦਘਾਟਨ ਕੀਤਾ ਗਿਆ। ਇਹ ਨਿਊਰੋ ਸਰਜਰੀ ਸੇਵਾਵਾਂ ਦੇ ਖੇਤਰ ਵਿੱਚ ਇੱਕ ਮਹੱਤਵਪੂਰਨ ਕਦਮ ਹੈ। ਇਸ ਉਦਘਾਟਨੀ ਸਮਾਰੋਹ ਦੇ ਮੁੱਖ ਮਹਿਮਾਨ ਸ਼੍ਰੀ ਸੁਰੇਸ਼ ਮੁੰਜਾਲ, member D M C and H managing society, Shri Vipan Gupta, ਸਕੱਤਰ D M C and H managing society ਅਤੇ ਸ਼੍ਰੀ ਮੁਕੇਸ਼ ਵਰਮਾ, ਖਜ਼ਾਨਚੀ ਮੈਨੇਜਿੰਗ ਸੁਸਾਇਟੀ ਸਨ। ਇਸ ਮੌਕੇ ਤੇ doctor G S Wander, principal D M C and H, doctor Sandeep Kaushal, dean academics, doctor Ashwani K Chaudhary, professor ਅਤੇ ਮੁਖੀ ਨਿਊਰੋ ਸਰਜਰੀ ਵਿਭਾਗ ਅਤੇ medical superintendent, doctor Ashima Taneja, additional medical superintendent ਸਮੇਤ ਸੀਨੀਅਰ ਫੈਕਲਟੀ ਮੈਂਬਰ ਅਤੇ ਸਟਾਫ ਹਾਜ਼ਰ ਸਨ। ਸ਼੍ਰੀ ਸੁਰੇਸ਼ ਮੁੰਜਾਲ ਨੇ ਕਿਹਾ ਕਿ ਆਧੁਨਿਕ ਨਿਊਰੋ ਸਰਜਰੀ ਸਿਸਟਮਾਂ ਦੀ ਸ਼ੁਰੂਆਤ D M C and H ਲਈ ਮਾਣ ਦੀ ਗੱਲ ਹੈ। ਉਹਨਾਂ ਕਿਹਾ ਕਿ ਇਹ ਹਸਪਤਾਲ ਦੀ ਆਧੁਨਿਕ ਟੈਕਨੋਲੋਜੀ ਨਾਲ ਮੈਡੀਕਲ ਉਤਕ੍ਰਿਸ਼ਟਤਾ ਜੋੜਨ ਦੀ ਸੋਚ ਨੂੰ ਦਰਸਾਉਂਦਾ ਹੈ ਅਤੇ ਮਰੀਜ਼ਾਂ ਦੀ ਭਰੋਸਾ ਹੋਰ ਮਜ਼ਬੂਤ ਕਰਦਾ ਹੈ। ਸ਼੍ਰੀ ਵਿਪਨ ਗੁਪਤਾ ਨੇ ਕਿਹਾ ਕਿ ਸਿਹਤ ਸੇਵਾਵਾਂ ਦੀ ਵੱਧਦੀ ਲੋੜ ਨੂੰ ਧਿਆਨ ਵਿੱਚ ਰੱਖਦਿਆਂ ਮੈਡੀਕਲ ਢਾਂਚੇ ਨੂੰ ਲਗਾਤਾਰ ਅਪਗ੍ਰੇਡ ਕਰਨਾ ਜ਼ਰੂਰੀ ਹੈ। ਉਹਨਾਂ ਦੱਸਿਆ ਕਿ O A R M ਅਤੇ ਨਿਊਰੋ ਨੈਵੀਗੇਸ਼ਨ ਸਿਸਟਮ ਡਾਕਟਰਾਂ ਨੂੰ ਹੋਰ ਸੁਰੱਖਿਅਤ, ਸਹੀ ਅਤੇ ਉੱਚ ਸਤਰੀ ਇਲਾਜ ਦੇਣ ਵਿੱਚ ਮਦਦ ਕਰਨਗੇ। ਸ਼੍ਰੀ ਮੁਕੇਸ਼ ਵਰਮਾ ਨੇ ਇਸ ਉਪਲਬਧੀ ਲਈ ਡਾਕਟਰਾਂ ਅਤੇ ਸਟਾਫ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਇਹ ਨਵੀਆਂ ਟੈਕਨੋਲੋਜੀਆਂ ਨਿਊਰੋ ਸਰਜਰੀ ਇਲਾਜ ਨੂੰ ਹੋਰ ਸੁਰੱਖਿਅਤ ਅਤੇ ਪ੍ਰਭਾਵਸ਼ਾਲੀ ਬਣਾਉਣਗੀਆਂ। ਡਾਕਟਰ ਜੀ ਐਸ ਵਾਂਡਰ ਨੇ ਕਿਹਾ ਕਿ ਆਧੁਨਿਕ ਟੈਕਨੋਲੋਜੀ ਮੈਡੀਕਲ ਸਿੱਖਿਆ ਤੇ ਮਰੀਜ਼ ਇਲਾਜ ਦੋਹਾਂ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਉਹਨਾਂ ਦੱਸਿਆ ਕਿ ਇਹ ਸਿਸਟਮ ਸਰਜਰੀ ਨਤੀਜਿਆਂ ਨੂੰ ਬਿਹਤਰ ਬਣਾਉਣ ਦੇ ਨਾਲ-ਨਾਲ ਵਿਦਿਆਰਥੀਆਂ ਲਈ ਸਿੱਖਣ ਦੇ ਨਵੇਂ ਮੌਕੇ ਵੀ ਪੈਦਾ ਕਰਨਗੇ। ਡਾਕਟਰ ਅਸ਼ਵਨੀ ਕੇ ਚੌਧਰੀ, ਪ੍ਰੋਫੈਸਰ ਅਤੇ ਮੁਖੀ ਨਿਊਰੋ ਸਰਜਰੀ ਵਿਭਾਗ ਦੇ ਨੇ ਨਵੇਂ ਸਿਸਟਮਾਂ ਦੇ ਕਲੀਨਿਕਲ ਫਾਇਦੇ ਦੱਸਦੇ ਹੋਏ ਕਿਹਾ ਕਿ D M C and H Punjab ਦਾ ਪਹਿਲਾ ਸੰਸਥਾਨ ਹੈ ਜਿੱਥੇ O A R M ਅਤੇ ਨਿਊਰੋ ਨੈਵੀਗੇਸ਼ਨ ਦੋਹਾਂ ਸਿਸਟਮ ਲਗਾਏ ਗਏ ਹਨ। ਉਹਨਾਂ ਦੱਸਿਆ ਕਿ O A R M system real time three D imaging ਮੁਹੱਈਆ ਕਰਦਾ ਹੈ, ਜਿਸ ਨਾਲ ਜਟਿਲ ਰੀੜ੍ਹ ਅਤੇ ਦਿਮਾਗ ਦੀ ਸਰਜਰੀ ਵਿੱਚ ਬਹੁਤ ਜ਼ਿਆਦਾ ਸਹੀ ਨਤੀਜੇ ਮਿਲਦੇ ਹਨ। ਉਹਨਾਂ ਅੱਗੇ ਕਿਹਾ ਕਿ ਨਿਊਰੋ ਨੈਵੀਗੇਸ਼ਨ ਸਿਸਟਮ ਦਿਮਾਗ ਅਤੇ ਰੀੜ੍ਹ ਦੀ ਸਰਜਰੀ ਲਈ G P S ਵਾਂਗ ਕੰਮ ਕਰਦਾ ਹੈ। ਇਹ ਸਰਜਨ ਨੂੰ ਮਹੱਤਵਪੂਰਨ ਨਰਵਾਂ ਦੀ ਸੁਰੱਖਿਆ, ਘੱਟ ਸਮੇਂ ਵਿੱਚ ਸਰਜਰੀ ਅਤੇ ਮਰੀਜ਼ ਦੀ ਤੇਜ਼ ਸੁਧਾਰ ਵਿੱਚ ਮਦਦ ਕਰਦਾ ਹੈ।